ਧੁਨ ਹੈ, ਹਰ ਚੀਜ਼ ਵਿੱਚ ਧੁਨ ਹੈ। ਉੱਚੀਆਂ ਪਹਾੜੀਆਂ ਤੋਂ ਥੱਲੜੀਆਂ ਚਟਾਨਾਂ ਤੇ ਪਾਣੀ ਜਦੋਂ ਡਿੱਗਦਾ ਹੈ, ਉਹਦੀ ਆਵਾਜ਼ ਵਿੱਚ ਵੀ ਇੱਕ ਸੁਰ ਹੈ। ਪੰਛੀ ਜਦੋਂ ਕੂਕਦਾ ਹੈ ਮਿੱਠੀ ਆਵਾਜ਼ ਵਿੱਚ, ਉਹਦੇ 'ਚ ਵੀ ਇੱਕ ਧੁਨ ਹੈ। ਤੇਜ਼ ਜਾਂ ਰੁਮਕ ਕੇ ਹਵਾ ਵਗਦੀ ਏ, ਪੱਤਿਆਂ ਦੀ ਆਵਾਜ਼ ਜਦੋਂ ਉਹਨਾਂ ਦੇ ਵਿੱਚੋਂ ਇੱਕ ਧੁਨ ਪੈਦਾ ਹੁੰਦੀ ਹੈ। ਯਾਨੀ ਕਿ ਮਹਾਰਾਜ ਨੇ ਕਿਹਾ ਵੀ ਸੰਗੀਤ ਤਾਂ ਕੁਦਰਤ ਵਿੱਚ ਰਚਿਆ ਹੋਇਆ, ਤੁਸੀਂ ਇਹਨੂੰ ਕੀ ਹਰਾਮ ਕਰਾਰ ਦਿਓ? ਤੁਸੀਂ ਤਾਂ ਚਾਰ ਸਾਜ਼ਾਂ ਨੂੰ ਬੰਦ ਕਰ ਸਕਦੇ ਹੋ ਵੀ ਉਹਨਾਂ ਦੀ ਤਾਰ ਨਾ ਛਿੜੇ, ਜਿੰਨੇ ਏਰੀਏ 'ਚ ਸਾਡੀ ਤਾਕਤ ਹੈ। ਜਿਹੜਾ ਕੁਦਰਤ ਵਿੱਚ ਧੁਨ ਤੇ ਸੰਗੀਤ ਹੈ, ਇਹਨੂੰ ਤੁਸੀਂ ਕਿਵੇਂ ਹਰਾਮ ਕਰਾਰ? ਹੋ ਹੀ ਨਹੀਂ ਸਕਦਾ। ਕੋਮਲਤਾ ਲਿਆਓ ਜੀਵਨ 'ਚ। ਬਾਣੀ ਦਾ ਇਹ ਵਾਕ ਵੀ ਚੇਤੇ, ਇੱਕ ਨਾ ਨਾਦ ਨਾ ਬੇਦ ਨਾ ਗੀ ਰਸ, ਰਸ ਕਸ ਨਾ ਜਣੰਤ। ਮਹਾਰਾਜ ਕਹਿੰਦੇ ਕੁਝ ਲੋਕ ਦੁਨੀਆ 'ਚ ਐਸੇ ਹੁੰਦੇ ਨੇ, ਨਾਦ, ਨਾਦ ਕਹਿੰਦੇ ਆਵਾਜ਼ ਨੂੰ, ਵੇਦ ਕਹਿੰਦੇ ਗਿਆਨ ਨੂੰ, ਨਾਦ ਨਾ ਵੇਦ ਨਾ ਗੀ, ਗੀ ਦਾ ਮਤਲਬ ਹੁੰਦਾ ਹੈ ਸੰਗੀਤ ਦਾ, ਗਾਉਣ ਦਾ ਰਸ। ਰਸ ਕਸ ਨਾ, ਉਹਨਾਂ ਨੂੰ ਕਿਸੇ ਰਸ ਨਾਲ, ਕਿਸੇ ਕੋਮਲ ਕਲਾ ਨਾਲ ਕੋਈ ਮੋਹ, ਕੋਈ ਪ੍ਰੇਮ, ਮੋਹ ਪ੍ਰੇਮ ਛੱਡੋ, ਉਹਨਾਂ ਨੂੰ ਕਦਰ ਵੀ ਨਹੀਂ ਕਰਨੀ ਆਉਂਦੀ ਵੀ ਜੇ ਮੈਨੂੰ ਨਹੀਂ ਪਤਾ ਚਲੋ ਮੈਂ ਦੂਜੇ ਦੀ ਕਦਰ ਕਰਾਂ। ਇੱਕ ਨਾ ਸਿੱਧ ਨਾ ਬੁੱਧ ਨਾ ਅਕਲ ਸਰ, ਨਾ ਉਹਨਾਂ ਨੇ ਆਤਮਿਕ ਕੋਈ ਸਫਲਤਾ ਹਾਸਲ ਕੀਤੀ ਹੈ, ਨਾ ਬੁੱਧੀ 'ਚ ਵਿਵੇਕ ਰੱਖਿਆ, ਨਾ ਉਹਨਾਂ ਨੇ ਕੋਈ ਅਕਲਮੰਦੀ ਦਾ ਕਾਰਜ ਹੀ ਜੀਵਨ ਵਿੱਚ ਕਰਨਾ ਮਿਥਿਆ, ਟੀਚਾ ਮਿਥਿਆ। ਅੱਖਰ ਕਾ ਭਿਓ ਨਾ ਲਹੰਤ, ਤੇ ਨਾ ਉਹਨਾਂ ਨੂੰ ਅੱਖਰ ਦਾ ਭੇਦ ਹੀ ਪਤਾ ਹੈ, ਯਾਨੀ ਸ਼ਬਦ ਦੀ ਮਹੱਤਤਾ ਦਾ ਵੀ ਗਿਆਨ ਨਹੀਂ। ਇੰਨਾ ਕੁਝ ਉਹਨਾਂ ਦੇ ਪੱਲੇ ਨਹੀਂ, ਫਿਰ ਵੀ ਗਰੂਰ ਬਹੁਤ ਕਰਨਗੇ, ਮਾਣ ਨਾਲ ਭਰੇ ਹੋਣਗੇ। ਕੋਈ ਕੋਮਲ ਕਲਾ ਉਹਨਾਂ ਦੇ ਕੋਲ ਨਹੀਂ, ਕੋਈ ਸੋਝੀ ਨਹੀਂ, ਕੋਈ ਵਿਵੇਕ ਨਹੀਂ, ਫਿਰ ਵੀ ਹੰਕਾਰ ਅਸਮਾਨ ਨੂੰ ਮਿਆਉਂਦੇ ਨਹੀਂ। ਮਹਾਰਾਜ ਉਹਨਾਂ ਨੂੰ ਪਤਾ ਕੀ ਕਹਿੰਦੇ ਨੇ? ਨਾਨਕ ਤੇ ਨਰ ਅਸਲ ਖਰ, ਸ਼ੁੱਧ ਸਰੂਪ ਚ ਗਧੇ ਉਹ ਹੁੰਦੇ ਨੇ, ਅਸਲ ਖਰ, ਸ਼ੁੱਧ ਮੂਰਖ, ਜਿਹਦੇ ਚ ਕੋਈ ਸਿਆਣਪ ਦੀ ਮਿਲਾਵਟ ਨਹੀਂ, ਸਹੀ ਅਰਥਾਂ ਵਿੱਚ ਬਿਰਤੀ ਕਰਕੇ ਪਸ਼ੂ, ਜਿਹਦੇ ਚ ਇਨਸਾਨੀਅਤ ਦਾ ਕੋਈ ਇੱਕ ਰੰਚਕ ਮਾਤਰ ਵੀ ਅੰਸ਼ ਨਹੀਂ, ਬਿਨ ਗੁਣ ਗਰਬ ਕਰਨ। ਇਹਨਾਂ ਚੋਂ ਇੱਕ ਵੀ ਗੁਣ ਨਹੀਂ, ਫਿਰ ਵੀ ਗਰੂਰ ਬਹੁਤ ਹੈ। ਮਹਾਰਾਜ ਨੇ ਕਿੰਨਾ ਸਲਾਹਿਆ ਕੋਮਲ ਕਲਾ ਨੂੰ, ਇਹ ਉਹਨਾਂ ਦੀ ਮੁਬਾਰਕ ਬਾਣੀ ਦੱਸਦੀ। ਸੋ ਕਬੀਰ ਜੀ ਮਹਾਰਾਜ ਕਹਿੰਦੇ ਨੇ ਸਰੀਰ ਸਾਜ਼ ਹੈ, ਪੰਜੇ ਗਿਆਨ ਇੰਦਰੇ ਦੀਆਂ ਤਾਰਾਂ ਨੇ, ਮਨ ਵਜੰਤਰੀ ਹੈ। ਹੋਇਆ ਕੀ?
ਸਾਜ਼ ਟੁੱਟ ਗਿਆ, ਤਾਰਾਂ ਬਿਖਰ ਗਈਆਂ ਨੇ ਤੇ ਸਾਜ਼ ਵਜਾਉਣ ਵਾਲਾ ਵੀ ਕਿਧਰੇ ਚਲਾ ਗਿਆ, ਜਾਨੀ ਸਾਰੀ ਮਹਿਫਿਲ ਹੀ ਸਮਾਪਤ ਹੋ ਗਈ। ਸਾਜ਼ ਦੀਆਂ ਤਾਰਾਂ ਟੁੱਟ ਗਈਆਂ, ਬਿਖਰ ਗਈਆਂ, ਖਿੱਲਰ ਗਈਆਂ, ਸਾਜ਼ ਟੁੱਟ ਗਏ ਤੇ ਵਜੰਤਰੀ ਉੱਠ ਕੇ ਕਿਧਰੇ ਚਲਾ ਗਿਆ। ਇਹ ਪ੍ਰਤੀਕ ਹੈ। ਮਹਾਰਾਜ ਕਹਿੰਦੇ ਦੇਹੀ ਦੇ ਸਾਜ਼ ਵਿੱਚੋਂ ਪੰਜਾਂ ਗਿਆਨ ਇੰਦਰੀਆਂ ਦੇ ਰਾਹੀਂ ਮਨ ਨੇ ਮੋਹ ਵਿਕਾਰ ਦਾ ਗੀਤ ਛੇੜਿਆ ਹੋਇਆ ਸੀ। ਹਰ ਜਗ੍ਹਾ ਤੇ ਇਹਦੀ ਇੱਕੋ ਹੀ ਮਹਿਫਿਲ ਹੁੰਦੀ ਸੀ, ਆਹ ਵੀ ਮੇਰਾ, ਉਹ ਵੀ ਮੇਰਾ, ਸਾਰਾ ਕੁਝ ਮੇਰਾ, ਹਾਏ ਮੈਂ ਹੀ ਸਭੋ ਕੁਝ ਹਾਂ, ਮੈਂ ਹੀ ਸਭੋ ਕੁਝ ਹਾਂ। ਤੇ ਹਜ਼ੂਰ ਮਹਾਰਾਜ ਨੇ ਕਿਹਾ, ਕਬੀਰ ਜੋ ਹਮ ਜੰਤ ਬਚਾਵਤੇ ਟੂਟ ਗਈ ਸਭ ਤਾਰ। ਜਿਹੜਾ ਸਾਜ਼ ਅਸੀਂ ਵਜਾ ਰਹੇ ਸਨ ਉਹਦੀਆਂ ਸਾਰੀਆਂ ਤਾਰਾਂ ਟੁੱਟ ਗਈਆਂ ਤੇ ਸਾਜ਼ ਬਿਖਰ ਗਿਆ, ਯਾਨੀ ਮੋਹ ਮੇਰੀ ਦਾ ਗੀਤ ਜਿਹੜਾ ਉਹ ਮੁੱਕ ਗਿਆ, ਦੇਹ ਇਤਿਹਾਸ ਮੁੱਕ ਗਿਆ, ਵਾਸ਼ਨਾ ਦੀ ਅੰਦਰੋਂ ਆਵਾਜ਼ ਨਹੀਂ ਹੁਣ ਉੱਠਦੀ। ਜੰਤ ਵਿਚਾਰਾ ਕਿਆ ਕਰੇ, ਸਾਜ਼ ਕੀ ਕਰ ਸਕਦਾ ਸੀ? ਚੱਲੇ ਬਜਾਵਨਹਾਰ, ਇਸ ਵਿੱਚੋਂ ਜਿਹੜਾ ਗਾਉਣ ਵਾਲਾ ਸੀ ਨਾ, ਉਹ ਉੱਠ ਕੇ ਤੁਰ ਗਿਆ।